ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ Desh Duniya, ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਅਸੀਂ ਪਹੁੰਚੇ ਹਾਂ ਜਨਕ ਪੁਰੀ ਦੇ ਨਾਲ ਲੱਗਦੇ ਗਣੇਸ਼ ਨਗਰ ਦੇ ਵਿੱਚ, ਜਿੱਥੇ ਕਿ ਮੀਟ ਦੀ ਦੁਕਾਨਾਂ ਨਵੀਆਂ ਖੁੱਲ੍ਹ ਰਹੀਆਂ ਸੀਗੀਆਂ। ਉਹਦੇ ਵਿਰੋਧ ਵਿੱਚ ਇਲਾਕਾ ਨਿਵਾਸੀ ਖੜ੍ਹੇ ਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਧਰਨਾ ਲਗਾ ਕੇ ਬੈਠੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਇਲਾਕੇ ਦਾ ਨਾਮ ਧਾਰਮਿਕ ਨਾਮ ਤੇ ਆ ਗਣੇਸ਼ ਨਗਰ, ਇੱਥੇ ਮੀਟ ਦੀਆਂ ਦੁਕਾਨਾਂ ਨਹੀਂ ਖੁੱਲ੍ਹਣ ਦਿੱਤੀਆਂ ਜਾਣਗੀਆਂ। ਜੋ ਇੱਥੇ ਦੇ ਮੌਜੂਦਾ ਕੌਂਸਲਰ ਆ, ਉਹ ਵੀ ਇੱਥੇ ਪਹੁੰਚਣਾ, ਗੱਲਬਾਤ ਕਰਾਉਂਦੇ ਹਾਂ ਤੁਹਾਡੀ ਉਸ ਕੌਂਸਲਰ ਸਾਹਿਬ ਨਾਲ ਵੀ ਕੀ ਮਾਮਲਾ ਸਾਰਾ ਵਾ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਉਹਨਾਂ ਨਾਲ।
ਮੈਂ ਗੌਰਵ, ਇੱਥੇ ਇਸੇ ਵਾਰਡ ਦਾ ਕਾਉਂਸਲਰ ਤੇ ਮੇਰਾ ਛੋਟਾ ਭਰਾ ਵੀ ਇੱਥੇ ਕਾਉਂਸਲਰ ਹੈ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਸਾਰੇ ਲੋਕ ਇਕੱਠੇ ਹੋਏ ਆ ਮਹੱਲੇ ਨਿਵਾਸੀ ਦੇ ਵਿੱਚ ਇੱਕ ਚਿਕਨ ਦੀ ਦੁਕਾਨ ਨੂੰ ਲੈ ਕੇ ਜਿਹੜਾ ਇਕੱਠ ਹੋਇਆ, ਕੀ ਮਾਮਲਾ ਕੀ ਹੈ?
ਇਹ ਮਾਮਲਾ ਅੱਜ ਦਾ ਨਹੀਂ ਚੱਲ ਰਿਹਾ, ਮੇਰੇ ਖਿਆਲ 2-3 ਸਾਲ ਤੋਂ ਲਗਾਤਾਰ ਇਹ ਮਾਰਕੀਟ ਐਸੋਸੀਏਸ਼ਨ ਇਸ ਗੱਲ ਦਾ ਜ਼ੋਰ ਪਾ ਰਹੀ ਹੈ, ਕਿਉਂਕਿ ਇੱਥੇ ਮੀਟ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਹੋ ਗਈਆਂ। ਅਸੀਂ ਚਾਹੁੰਦੇ ਜਿਹੜੀਆਂ ਪਹਿਲਾਂ ਖੁੱਲੀਆਂ ਹੋਈਆਂ ਉਹ ਖੁੱਲੀਆਂ ਰਹਿਣ, ਸਾਨੂੰ ਉਹ ਤੋਂ ਕੋਈ ਇਤਰਾਜ਼ ਨਹੀਂ ਹੈ। ਜਿਹੜੀਆਂ ਲਗਾਤਾਰ, ਕਿਉਂਕਿ ਇਹ ਮਾਰਕੀਟ ਦਾ ਨਾਮ ਗਣੇਸ਼ ਮਹਾਰਾਜ ਮੰਦਿਰ ਵਾਲੀ ਰੋਡ ਹੈ, ਇੱਥੇ ਗੁਰਦੁਆਰਾ ਸਾਹਿਬ ਤੇ ਮੰਦਿਰ ਦੋਨੋਂ ਮੇਨ ਰੋਡ ਤੇ, ਬੰਦ ਰੋਡ ਤੇ ਛੋਟੀ ਰੋਡ ਹੈ। ਇਸ ਰੋਡ ਦੇ ਵਿੱਚ ਜੇ 50% ਗਿਣਤੀ ਚਿਕਨ ਮਾਰਕੀਟ ਦੀ ਹੋ ਜਾਏਗੀ, ਤੁਸੀਂ ਦੱਸੋ ਮੰਦਿਰ ਦੀ ਮਰਿਆਦਾ ਕਿੱਥੇ ਰਹੂਗੀ? ਤੇ ਸਾਡੀ ਇਹ ਬੇਨਤੀ ਹੈ, ਜਿੰਨੀਆਂ ਦੁਕਾਨਾਂ ਖੁੱਲ ਗਈਆਂ ਹੋਈਆਂ, ਅਸੀਂ ਉਹਨਾਂ ਦੇ ਸਾਡਾ ਕੋਈ ਇਤਰਾਜ਼ ਨਹੀਂ ਹੈ, ਨਵੀਂ ਦੁਕਾਨ ਨਾ ਖੁੱਲੇ, ਕਿਉਂਕਿ ਦੇਖੋ ਇਹ ਵੈਜੀਟੇਰੀਅਨ ਵੀ ਹੋਇਆ, ਨਾਨ ਵੈਜੀਟੇਰੀਅਨ ਵੀ, ਇੱਥੇ ਹੀ ਤੁਸੀਂ ਸਲੈਟਰ ਹਾਊਸ ਤੋਂ ਬਗੈਰ ਮਾਲ ਕੱਟ ਕੇ ਨਹੀਂ ਆ ਸਕਦਾ। ਇੱਥੇ ਹੀ ਉਹ ਜੀ ਕੱਟਦੇ ਨੇ ਰਾਤ ਨੂੰ, ਬੱਕਰੇ ਦੀ ਐ ਆਵਾਜ਼ਾਂ ਰੋਣ ਦੀਆਂ ਆਉਂਦੀਆਂ, ਮੈਂ ਤੁਹਾਨੂੰ ਬਰਦਾਸ਼ਤ ਨਹੀਂ ਕਰਦਾ, ਮੈਂ ਵੀਡੀਓ ਵੀ ਪਾ ਦਿੰਦਾ। ਇੱਥੇ ਰੋਜ਼ ਜੀਵ ਹੱਤਿਆ ਹੁੰਦੀ ਹੈ। ਠੀਕ ਹੈ, ਖਾਣ ਵਾਲਾ ਖਾਵੇ, ਅਸੀਂ ਕਿਸੇ ਦੇ ਵਿਰੁੱਧ ਨਹੀਂ ਆ, ਨਾ ਕਿਸੇ ਧਰਮ ਦੇ ਵਿਰੁੱਧ ਆ, ਵਿਰੁੱਧ ਇਹ ਆ, ਪਰ ਹਰ ਚੌਂਕ ਦੇ ਵਿੱਚ, ਹਰ ਗਲੀ ਦੇ ਵਿੱਚ ਮੀਟ ਮੁਰਗੇ ਦੀ ਦੁਕਾਨ ਇਸ ਰੋਡ ਤੇ ਨਹੀਂ ਖੁੱਲਣੀ ਚਾਹੀਦੀ ਭਾਜੀ।
ਜਦੋਂ ਇਹ ਦੁਕਾਨ ਬਣ ਰਹੀ ਸੀ ਤਾਂ ਲੋਕਾਂ ਨੂੰ ਖਬਰ ਸੀ ਕਿ ਕਿਸ ਚੀਜ਼ ਦੀ ਦੁਕਾਨ ਹੈ?
ਦੇਖੋ, ਤਕਰੀਬਨ 15 ਦਿਨ ਤੋਂ ਤਾਂ ਪਤਾ, ਪਹਿਲਾਂ ਜਦੋਂ ਬਣ ਰਹੀ ਸੀ ਉਦੋਂ ਨਹੀਂ ਪਤਾ ਸੀ, 15-20 ਦਿਨ ਤੋਂ ਲਗਾਤਾਰ ਦਾ ਕੰਮ ਚੱਲ ਰਿਹਾ। ਲੋਕ ਦੇਖੋ ਧਰਨਾ ਲਗਾ ਲਿਆ, ਕੋਈ ਬੰਦਾ ਇੱਥੇ ਅੱਜ ਇਹਨਾਂ ਨੂੰ ਪੁੱਛਣ ਨਹੀਂ ਹੈ। ਤੈਨੂੰ ਕੋਈ ਮੁਲਾਜ਼ਮ ਨਜ਼ਰ ਆ ਰਿਹਾ? ਕੋਈ ਡੀਸੀ ਮੰਗਾਇਆ, ਕੋਈ ਡਿਪਟੀ ਕਮਿਸ਼ਨਰ ਲਾ ਲਓ, ਕੋਈ ਕਾਰਪੋਰੇਸ਼ਨ ਦਾ ਅਫਸਰ ਲਾ ਲਓ, ਕੋਈ ਨਹੀਂ ਆਇਆ। ਤੁਸੀਂ ਇੱਕ ਬਾਜ਼ਾਰ ਵਿਚਾਰਾ ਕੱਲਾ ਤਰਾਸਦੀ ਬੈਠਾ ਹੈ, ਪਰ ਇਹਨਾਂ ਨੂੰ ਕੋਈ ਪੁੱਛਣ ਨਹੀਂ ਆ ਰਿਹਾ। ਇਹਨਾਂ ਦੀ ਕੋਈ ਨਿੱਜੀ ਮੰਗ ਨਹੀਂ ਹੈ, ਮੰਗ ਇਹ ਹੈ, ਸਿਰਫ ਇੱਕ ਮੀਟ ਮੁਰਗੇ ਦੀ ਦੁਕਾਨਾਂ ਦੀ ਇੱਕ ਲਿਮਟ ਹੋਣੀ ਚਾਹੀਦੀ ਹੈ, ਇੰਨੀਆਂ ਦੁਕਾਨਾਂ ਖੁੱਲ੍ਹੀਆਂ, ਇਸ ਤੋਂ ਜ਼ਿਆਦਾ ਨਾ ਹੋਣ, ਕਿਉਂਕਿ ਜਿਹੜੇ ਵੈਜੀਟੇਰੀਅਨ ਲੋਕ ਹੈ ਉਹ ਇਹ ਜੀਵ ਹੱਤਿਆ ਨਹੀਂ ਬਰਦਾਸ਼ਤ ਕਰ ਪਾ ਰਹੇ, ਕਿਉਂਕਿ ਮਾਰਕੀਟ ਐਸੋਸੀਏਸ਼ਨ ਦੇ ਰੂਲ ਦੇ ਮੁਤਾਬਕ ਵੀ ਇਹਨਾਂ ਦੀ ਗਿਣਤੀ ਹੋਣੀ ਚਾਹੀਦੀ ਹੈ। ਇਹ ਨਹੀਂ ਇੱਕ ਰੋਡ, ਕਿਉਂਕਿ ਇਹ ਪਾਸ ਰੋਡ ਨਹੀਂ ਹੈ, ਇਹ ਮੀਟ ਮੁਰਗੇ ਵਾਲੀ ਰੋਡ ਨਹੀਂ ਹੈ, ਮੰਦਿਰ ਵਾਲੀ ਰੋਡ ਹੈ। ਇਸ ਕਰਕੇ ਧਰਮ ਦੇ ਵਿਰੁੱਧ ਨਹੀਂ ਹੈ, ਇਹ ਸਿਰਫ ਕੰਮ ਦੇ ਵਿਰੁੱਧ ਇਹ ਲੜਾਈ ਚੱਲ ਰਹੀ ਹੈ।
ਔਰ ਜੀ, ਤੁਸੀਂ ਮੌਜੂਦਾ ਕੌਂਸਲਰ ਹੋ, ਫਿਰ ਵੀ ਮੌਜੂਦਾ ਕੌਂਸਲਰ ਹੋ, ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਊਗਾ ਇਸ ਦੁਕਾਨਾਂ ਦੇ ਉੱਤੇ?
ਮੇਰਾ ਜੋ ਫਰਜ਼ ਹੈ, ਦੇਖੋ ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਮੈਂ ਉਹਨਾਂ ਦਾ ਵੀ ਹਾਂ, ਮੈਂ ਇਹਨਾਂ ਦਾ ਵੀ ਹਾਂ, ਪਰ ਜੋ ਗਲਤ ਹੈ ਮੈਂ ਉਹਦੇ ਖਿਲਾਫ ਹਾਂ। ਮੈਂ ਇੱਕੋ ਗੱਲ ਕਹਿ ਰਿਹਾ, ਅਸੀਂ ਸਾਰੇ ਇੱਥੇ ਬਹਿ ਗਏ ਹਾਂ, ਅਸੀਂ ਇਹਨਾਂ ਨੂੰ ਵੀ ਕਿਹਾ ਮਾਰਕੀਟ ਵਾਲਿਆਂ ਨੂੰ, ਮੀਟ ਮੁਰਗੇ ਵਾਲੇ ਦੁਕਾਨਾਂ, ਤੁਸੀਂ ਆ ਕੇ ਬੈਠੋ, ਇਹਨਾਂ ਦੀ ਮਜਬੂਰੀ ਸਮਝੋ ਤੇ ਮਾਰਕੀਟ ਦੀ ਏਕਤਾ ਦੇ ਨਾਲ ਜਿੰਨੀਆਂ ਦੁਕਾਨਾਂ ਤੁਹਾਨੂੰ ਮਿਲ ਕੇ ਕਹਿ ਰਿਹਾ ਉਹਦੇ ਹਿਸਾਬ ਨਾਲ ਦੁਕਾਨਾਂ ਖੋਲ੍ਹ ਲਓ। ਇਹ ਨਹੀਂ ਇੱਕ ਕੰਮ ਅੱਜ 50 ਦੁਕਾਨਾਂ ਲਗਾਤਾਰ ਹੋਏ, ਫਿਰ ਤਾਂ ਮੀਟ ਮੁਰਗੇ ਵਾਲੀ ਰੋਡ ਹੋ ਗਈ ਨਾ, ਫਿਰ ਗਣੇਸ਼ ਮਹਾਰਾਜ ਦੀ ਮੰਦਿਰ ਵਾਲੀ ਰੋਡ ਕਿਵੇਂ ਵੱਜੇਗੀ ਇਹ?
ਇੱਕ ਪਾਸੇ ਠੇਕੇ ਖੁੱਲਣ ਨੂੰ ਵੀ ਪਰਮਿਸ਼ਨ ਮਿਲਦੀ, ਲੇਕਿਨ ਇਹ ਦੁਕਾਨਾਂ ਕੋਲ ਕੀ ਲੱਗਦਾ ਕਿ
ਭਾਜੀ, ਇਸੇ ਗੱਲ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਇੱਥੇ ਠੇਕੇ ਖੁੱਲਣ ਵਾਸਤੇ ਵੀ ਧਰਨਾ ਲੱਗਿਆ, ਉਹ ਵੀ ਖੁੱਲ ਗਿਆ। ਨਵਾਂ ਠੇਕਾ ਖੁੱਲਿਆ, ਉਦੋਂ ਵੀ ਧਰਨਾ ਲਾਇਆ, ਖੁੱਲ ਗਿਆ। ਅੱਜ ਮੁਰਗੇ ਵਾਸਤੇ ਧਰਨਾ ਲਾਇਆ, ਉਹ ਵੀ ਖੁੱਲ ਗਿਆ। ਅੱਜ ਚੁਣੇ ਹੋਏ ਇੰਨੇ ਨੁਮਾਇੰਦੇ ਨੇ ਸਰਕਾਰ ਦੇ ਜਾਂ ਵੱਡੇ ਅਫਸਰ ਨੇ, ਉਹਨਾਂ ਨੂੰ ਇਹ ਲੋਕ ਨਹੀਂ ਨਜ਼ਰ ਆ ਰਹੇ? ਤੁਸੀਂ ਦੇਖੋ, ਮੇਰੇ ਕੋਈ ਨਿੱਜੀ ਨਹੀਂ ਹੈ, ਲੋਕਾਂ ਦੀ ਸਮੱਸਿਆ ਹੈ, ਉਹਦੇ ਕਰਕੇ ਆਪਾਂ ਬੈਠੇ ਆ। ਤੇ ਮੈਨੂੰ ਅੱਜ ਕੇ ਸਾਰੀ ਪਾਰਟੀਆਂ ਨੂੰ ਇਕੱਠੇ ਹੋ ਕੇ ਇਹਦੇ ਹੱਲ ਲਈ ਲੜਾਈ ਲੜਨੀ ਚਾਹੀਦੀ ਹੈ, ਨਾ ਕਿ ਇੱਕ ਦੂਜੇ ਦੇ ਖਿਲਾਫ ਲੜਨਾ ਚਾਹੀਦਾ।
ਮੁੱਦੇ ਨੂੰ ਲੈ ਕੇ ਤੁਸੀਂ ਹਾਈ ਕਮਾਂਡ ਤੋਂ ਕੋਈ ਗੱਲਬਾਤ ਕਰੋਗੇ ਫਿਰ?
ਬਿਲਕੁਲ, ਦੇਖੋ ਅੱਜ ਅਸੀਂ ਆਏ ਆ, ਜੇ ਇਹ ਗੱਲ ਨਹੀਂ ਰੁਕੇਗੀ, ਵੱਡੇ ਪੱਧਰ ਤੇ ਜਾਏਗੀ, ਸਾਡੀ ਪਾਰਟੀ ਵੀ ਆਏਗੀ ਤੇ ਪਾਰਟੀ ਆਮ ਬੰਦੇ ਦੇ ਰੂਪ ਦੇ ਵਿੱਚ ਆਏਗੀ, ਲੋਕਾਂ ਦੇ ਨਾਲ ਖੜਨ ਲਈ ਆਏਗੀ, ਨਾ ਕਿ ਰਾਜਨੀਤੀ ਕਰਨ ਆਏਗੀ, ਕਿਉਂਕਿ ਲੋਕਾਂ ਦੀ ਸਮੱਸਿਆ ਦਾ ਹੱਲ ਕਰਨਾ ਸਾਡਾ ਫਰਜ਼ ਹੈ। ਮੈਂ ਦੁਕਾਨਦਾਰਾਂ ਦੇ ਨਾਲ ਵੀ ਹਾਂ, ਮੈਂ ਇਹਨਾਂ ਨਾਲ ਵੀ, ਮੈਨੂੰ ਪਤਾ ਇਹਨਾਂ ਨੂੰ ਨੁਕਸਾਨ ਹੋ ਰਿਹਾ, ਪਰ ਇਹਨਾਂ ਨੂੰ ਮਾਰਕੀਟ ਤੋਂ ਪੁੱਛ ਕੇ ਐਡੇ ਵੱਡੇ ਫੈਸਲੇ ਲੈਣੇ ਚਾਹੀਦੇ ਸੀ, ਨਾ ਕਿ ਇਕੱਲੇ ਲੈਣੇ ਚਾਹੀਦੇ ਸੀ। ਇਹ ਦੇਖੋ, ਧਰਮ ਸਾਡਾ ਅਲੱਗ-ਅਲੱਗ ਹੋ ਸਕਦਾ, ਪਰ ਹੈ ਅਸੀਂ ਇਕੱਠੇ ਹੀ ਹਾਂ, ਖੂਨ ਸਾਡਾ ਲਾਲ ਹੀ ਹੈ। ਇਹਨਾਂ ਨੂੰ ਵੀ ਗਣੇਸ਼ ਮਹਾਰਾਜ ਮੰਦਿਰ ਦੀ ਮਰਿਆਦਾ ਸਮਝਣੀ ਚਾਹੀਦੀ ਹੈ, ਦੇਖਣਾ ਚਾਹੀਦਾ ਨਾਲ ਮੰਦਿਰ ਹੈ, ਇਸ ਤਰ੍ਹਾਂ ਦੀ ਦੁਕਾਨਾਂ ਨਾ ਖੋਲ੍ਹਣ।
ਕੋਈ ਸਟ੍ਰੈਟਜੀ ਬਣਾਓਗੇ ਇਹਨਾਂ ਚੀਜ਼ਾਂ ਨੂੰ, ਇਹਨਾਂ ਗੱਲਾਂ ਨੂੰ ਨਿਪਟਣ ਲਈ?
ਇਹੀ ਸਟ੍ਰੈਟਜੀ ਤਿਆਰ ਹੋ ਰਹੀ ਹੈ, ਬਾਜ਼ਾਰ ਇੱਕ ਇਕੱਠਾ ਹੋਵੇ, ਇਕੱਠਾ ਹੋ ਕੇ ਜੇ ਕੋਈ ਕਿਰਾਏ ਤੇ ਨਾ ਦਵੇ ਤੇ ਨਾ ਮੁੱਲ ਵੇਚੇ। ਜਦੋਂ ਵੇਚਣੀ ਹੈ ਪੁੱਛ ਕੇ ਵੇਚਣ ਤੇ ਕੀ ਕੰਮ ਕਰਨਾ ਹੈ, ਕਿਰਾਏ ਤੇ ਦੇਣੀ ਪੁੱਛਣ ਕੀ ਕੰਮ ਕਰਨਾ, ਨਾ ਲੜਾਈ ਹੋਵੇ।
ਹੁਣ ਤਾਂ ਜਦੋਂ ਇਹ
ਇਲਾਕਾ ਐਸਐਚਓ ਵੀ ਹੋਵੇ ਤੇ ਇਲਾਕੇ ਦਾ ਏਸੀਪੀ ਹੋਵੇ ਕਿ ਬਹਿ ਕੇ ਪੂਰੀ ਮਾਰਕੀਟ ਦੀ ਜੇ ਇੱਕ ਮੀਟਿੰਗ ਹੋ ਜਾਵੇ ਤੇ ਇਸ ਮੁੱਦੇ ਨੂੰ
ਬਿਲਕੁਲ, ਅਸੀਂ ਇਹੀ ਕਿਹਾ ਵਾ, ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਪਏ ਆ, ਕੋਈ ਇਹਨਾਂ ਨੂੰ ਨੇੜੇ ਇਦਾਂ ਦੀ ਮਾਰਕੀਟ ਦੇ ਦਿਓ ਜਿੱਥੇ ਇਹੀ ਇਕੱਲੀਆਂ ਦੁਕਾਨਾਂ ਹੋਣ, ਜਿਹੜਾ ਖਾਂਦਾ ਉਹ ਜਾ ਕੇ ਲੈ ਆਵੇ। ਹੁਣ ਇੱਕ ਜਿੱਥੇ ਜਨਤਾ ਦੇ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਨੇ, ਤੁਹਾਨੂੰ ਮੈਂ ਵੈਸੇ ਦੱਸ ਦੇਵਾਂ, ਜਨਕਪੁਰੀ ਵੋਟ 5000 ਹੋਏਗੀ, ਲੋਕ 15,000 ਰਹਿੰਦੇ ਆ, 10,000 ਬੰਦੇ ਦੀ ਵੋਟ ਨਹੀਂ ਬਣੀ, ਉਹ ਵੀ ਹੋ ਗਏ। ਇੱਥੇ ਬੈਕ ਸਾਈਡ ਤੇ 15,000 ਬੰਦਾ, 30,000 ਬੰਦੇ ਦੀ ਜਨਸੰਖਿਆ ਦੇ ਵਿੱਚ ਇੰਨੀਆਂ ਮੀਟ ਮੁਰਗੇ ਦੁਕਾਨਾਂ, ਹਰ ਟਾਈਮ ਥੱਲੇ ਖੂਨ ਵਗੇ, ਮੈਂ ਕਹਿੰਦਾ ਆਪਣੇ ਗਟਰਾਂ ਸੀਵਰੇਜ ਦੇ ਵਿੱਚੋਂ ਹੱਡੀਆਂ ਨਿਕਲਣ, ਇਹ ਬੁਰੀ ਗੱਲ ਹੈ। ਕਿਤੇ ਨਾ ਕਿਤੇ ਲੋਕਾਂ ਦਾ ਮਾਹੌਲ ਖਰਾਬ ਹੋ ਰਿਹਾ। ਅਸੀਂ ਇਹ ਕਿਸੇ ਮੁੱਦਾ ਗਲਤ ਪਾਸੇ ਨਹੀਂ ਲਿਆਉਣਾ ਚਾਹੁੰਦੇ, ਇਹਨੂੰ ਖਤਮ ਕਰਨਾ ਚਾਹੁੰਦੇ ਹਾਂ। ਪ੍ਰਸ਼ਾਸਨ ਨੂੰ ਕਹਿੰਦੇ ਜਾਂ ਤਾਂ ਇਹਨਾਂ ਨੂੰ ਕੋਈ ਮਾਰਕੀਟ ਦੇ ਦਿਓ ਜਾਂ ਕੋਈ ਇਹਦਾ ਹੱਲ ਕਰ ਦਿਓ, ਪਾਰਟੀਕੂਲਰ ਇੰਨੀਆਂ ਦੁਕਾਨਾਂ ਖੁੱਲ ਸਕਦੀਆਂ, ਇਹ ਨਹੀਂ ਹੈ ਲਗਾਤਾਰ ਮਾਰਕੀਟ ਹੀ ਇੱਦਾਂ ਦੀ ਬਣਾ ਦਿਓ, ਫਿਰ ਤਾਂ ਕਿਤੇ ਨਾ ਕਿਤੇ ਦੂਸਰੇ ਬੰਦੇ ਦਾ ਰਹਿਣਾ ਔਖਾ ਹੋ ਜਾਊਗਾ।
ਇਹਨਾਂ ਚੀਜ਼ਾਂ ਦਾ ਹੱਲ ਕਿਉਂਕਿ ਦੇਖੋ, ਤੁਸੀਂ ਹਲੇ ਕਿਹਾ ਕਿ ਜਿਹੜੇ ਸ਼ਰਾਬ ਦੀਆਂ ਦੁਕਾਨਾਂ
ਅਸੀਂ ਬੇਨਤੀ ਕਰਦੇ ਹਾਂ ਇਹਨਾਂ ਦੀ ਵੀ ਐਸੋਸੀਏਸ਼ਨ ਨੂੰ ਕਿ ਜੇ ਤੁਹਾਡੀ ਵੀ ਕੋਈ ਐਸੋਸੀਏਸ਼ਨ ਹੈਗੀ ਹੈ, ਤੁਸੀਂ ਮਾਰਕੀਟ ਦੀ ਐਸੋਸੀਏਸ਼ਨ ਨਾਲ ਬਹਿ ਕੇ ਉਸ ਚੀਜ਼ ਦਾ ਹੱਲ ਕਰੋ।
ਉਹਨਾਂ ਦੇ ਇਲਾਕੇ
ਜੀਵ ਹੱਤਿਆ ਗੈਰ ਕਾਨੂੰਨੀ ਹੈ, ਜੀਵ ਹੱਤਿਆ ਨਹੀਂ ਹੋਣੀ ਚਾਹੀਦੀ, ਜੀਵ ਦੇ ਸਾਹਮਣੇ ਜੀਵ ਦਾ ਕਤਲ ਨਹੀਂ ਹੋਣਾ ਚਾਹੀਦਾ, ਕਿਉਂਕਿ ਮਾਰਕੀਟ ਵਿੱਚ ਬੜੀ ਪਹਿਲੇ ਸਮੱਸਿਆ ਰਹੀ ਸੀ ਕਿ ਮਾਰਕੀਟ ਦੇ ਵਿੱਚ ਸੀਵਰੇਜ ਜਾਮ ਵੀ ਹੋ ਜਾਂਦੇ ਨੇ,
ਇਹ ਨਾ ਪਹਿਲੀ ਵਾਰੀ ਇਸ ਵਾਰ ਗਣੇਸ਼ ਮਹਾਰਾਜ ਮੰਦਿਰ ਨੇ ਏਕਤਾ ਦਿਖਾਈ ਹੈ। ਰੋਡ ਨੇ ਏਕਤਾ ਦਿਖਾ ਕੇ ਦੇਖੋ, ਤੁਸੀਂ ਦੇਖ ਸਕਦੇ ਹੋ ਦੁਕਾਨਾਂ ਬੰਦ ਹੈ। ਅੱਜ ਦੁਕਾਨਾਂ ਬੰਦ ਇਸੇ ਕਰਕੇ ਮਾਰਕੀਟ ਇੱਕ ਹੋਵੇ। ਜਦੋਂ ਮਾਰਕੀਟ ਇੱਕ ਹੋਏਗੀ ਤੇ ਮੈਨੂੰ 100% ਹੈ ਜਿਹੜਾ ਕੰਮ ਉਹਦਾ ਹੱਲ ਹੋਣਾ ਸ਼ੁਰੂ ਹੋ ਜਾਏਗਾ।
ਪਾਣੀ ਦਾ ਨਾ ਕੋਈ ਪੂਰੀ ਤਰ੍ਹਾਂ ਕਨੈਕਸ਼ਨ ਵੀ ਕਈਆਂ ਦੇ ਕਨੈਕਸ਼ਨ ਪਾਸ ਨਹੀਂ ਹੈਗੇ।
ਠੀਕ ਹੈ, ਅੱਜ ਜ਼ਰੂਰ ਕਮਜ਼ੋਰ ਆ, ਪਰ ਡੇ ਬਾਈ ਡੇ ਬਾਜ਼ਾਰ ਵੀ ਤਗੜਾ ਹੋਏਗਾ ਤੇ ਅੱਗੋਂ ਦੁਕਾਨ ਨਹੀਂ ਖੁੱਲੇਗੀ, ਕਿਉਂਕਿ ਅੱਜ ਤੱਕ ਏਕਤਾ ਨਹੀਂ ਹੋਈ ਸੀ।
ਇੱਕ ਗੱਲ ਮੈਂ ਹੋਰ ਕਹੂੰਗਾ, ਜਿਹੜੇ ਇੱਕ ਵੀ ਦੇਖਣ ਨੂੰ ਮਿਲੀ ਸੀ ਗੱਲ ਸੁਣਨ ਨੂੰ ਮਿਲੀ ਸੀ, ਕਈ ਪ੍ਰਸ਼ਾਸਨ ਦੇ ਜਿਹੜੇ ਮੁਲਾਜ਼ਮ ਆਉਂਦੇ ਦੂਜੇ ਡਿਪਾਰਟਮੈਂਟ ਦੇ, ਉਹ ਵੀ ਸਮਾਂ ਕਈ ਵਾਰ ਫ੍ਰੀ ਆ ਜਾਂਦੇ ਆ ਕਿ ਕੋਈ ਗੱਲ ਨਹੀਂ, ਤੁਹਾਡਾ ਲਾਇਸੈਂਸ ਬਣਵਾ ਦਾਂਗੇ।
ਏਕਤਾ ਤੋਂ ਬਗੈਰ ਹਰ ਬੰਦਾ ਕਹਿੰਦਾ ਇੱਥੇ ਕਿਹਨੇ ਪੁੱਛਣਾ ਵਾ, ਦੋ ਧਰਨੇ ਲਾਣਗੇ, ਮੁੜ ਕੇ ਦੁਕਾਨ ਖੁੱਲ ਜਾਏਗੀ। ਪਰ ਜਿਸ ਤਰ੍ਹਾਂ ਬਾਜ਼ਾਰ ਏਕਤਾ ਦਿਖਾ ਰਿਹਾ, ਮੈਨੂੰ ਲੱਗਦਾ ਅੱਜ ਹੱਲ ਕਰਨਗੇ। ਪਰ ਮੈਂ ਸਾਰੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ, ਇੱਥੇ ਵੋਟ ਬੈਂਕ ਦੀ ਰਾਜਨੀਤੀ ਨਾ ਦੇਖੋ, ਇੱਕ ਦੂਜੇ ਦਾ ਪਿਆਰ ਸਮਝੋ, ਕਿਸ ਵਾਸਤੇ ਧਰਨਾ ਦੇ ਰਹੇ ਆ।
ਹਰ ਚੀਜ਼ ਗਲਤ ਹੈ ਤੇ ਤਰੀਕੇ ਨਾਲ ਚੱਲਣਾ ਚਾਹੀਦਾ ਹੈ, ਇਨਸਾਨ ਨੂੰ ਸ਼ਰਮਸਾਰ ਨਹੀਂ ਕਰਨਾ ਚਾਹੀਦਾ।
ਇਹ ਧਰਨਾ ਕਿਸੇ ਧਰਮ ਦੇ ਖਿਲਾਫ ਨਹੀਂ ਹੈ, ਇੱਕ ਦੁਕਾਨ ਦੇ ਖਿਲਾਫ ਹੈ।
ਅੱਜ ਇਸ ਧਰਨੇ 'ਚ ਅਸੀਂ ਸਮੂਹ ਮਾਰਕੀਟ ਨਾਲ ਆਪਣੀ ਕਾਂਗਰਸ ਪਾਰਟੀ ਵੱਲੋਂ ਇਹਨਾਂ ਦਾ ਪੂਰਾ ਸਮਰਥਨ ਕਰਦੇ ਹਾਂ, ਜਿੱਥੇ ਭਾਜਪਾ ਨੇ ਸਮਰਥਨ ਕੀਤਾ ਹੈ, ਅਸੀਂ ਕਾਂਗਰਸ ਵੱਲੋਂ ਵੀ ਸਮਰਥਨ ਕਰਦੇ ਹਾਂ।
ਮੀਟ ਮੁਰਗੇ ਦੀ ਦੁਕਾਨ ਨਹੀਂ ਖੁੱਲਣੀ ਚਾਹੀਦੀ, ਸਿਰਫ ਇਸ ਵਾਸਤੇ ਧਰਨਾ ਹੈ। ਸਾਰਿਆਂ ਨੂੰ ਮਿਲ ਕੇ ਗਣੇਸ਼ ਮਹਾਰਾਜ ਮਾਰਕੀਟ ਦਾ ਸਾਥ ਦੇਣਾ ਚਾਹੀਦਾ ਤੇ ਸਾਨੂੰ ਇਕੱਠੇ ਹੋਣਾ ਚਾਹੀਦਾ।
ਅਸੀਂ ਸਮੂਹ ਮਾਰਕੀਟ ਐਸੋਸੀਏਸ਼ਨ ਇਲਾਕਾ ਨਿਵਾਸੀ ਇਸ ਮਾਰਕੀਟ ਦੇ ਨਾਲ ਆ ਅਤੇ ਅਸੀਂ ਪ੍ਰਸ਼ਾਸਨ ਨੂੰ
ਗੋਰਾ ਜੀ, ਕੁਝ ਦਿਨ ਪਹਿਲਾਂ ਵੀ ਬੀਤੀ ਰਾਤ ਇੱਕ ਇਸ ਏਰੀਏ ਵਿੱਚ ਇਸ ਚੀਜ਼ ਨੂੰ ਲੈ ਕੇ ਹੰਗਾਮਾ ਹੋਇਆ ਸੀ, ਲੇਕਿਨ ਉਸ ਦਿਨ ਕੀ ਗੱਲਬਾਤ ਹੋਈ ਸੀ, ਲੇਕਿਨ ਅੱਜ ਫਿਰ ਤੁਹਾਨੂੰ ਮਜਬੂਰ ਹੋ ਕੇ ਧਰਨਾ।
ਉਸੇ ਵੇਲੇ ਵੀ ਇਦਾਂ ਹੀ ਆਸ਼ਵਾਸਨ ਦਿੱਤਾ ਸੀ, ਇਸ ਗੱਲ ਤੇ ਸੋਚਿਆ ਜਾਏਗਾ, ਪਰ ਮੈਨੂੰ ਕੋਈ ਨਜ਼ਰ ਨਹੀਂ ਆ ਰਿਹਾ।
ਬੇਨਤੀ ਕਰਾਂਗੇ, ਸ਼ਹਿਰ ਦੇ ਡੀਸੀ ਸਾਹਿਬ ਨੂੰ ਮਿਲਾਂਗੇ ਤੇ ਨਗਰ ਨਿਗਮ ਕਮਿਸ਼ਨਰ ਨੂੰ ਮਿਲਾਂਗੇ। ਡੀਸੀ ਨਗਰ ਨਿਗਮ ਕਮਿਸ਼ਨਰ ਨੂੰ ਬੇਨਤੀ ਕਰਾਂਗੇ ਕਿ ਇੱਕ ਕਮੇਟੀ ਦਾ ਗਠਨ ਕਰ ਦਿੱਤਾ ਜਾਵੇ ਤੇ ਜਿਹਦੇ 'ਚ ਇਲਾਕੇ ਦਾ ਐਸਐਚਓ ਹੋਵੇ ਤੇ ਐਸਡੀਐਮ ਵੀ ਹੋਵੇ ਤੇ ਇਹ ਮੁੱਦਾ ਬੈਠ ਕੇ ਹੱਲ ਹੋ ਜਾਵੇ।
ਤੁਸੀਂ ਦੇਖੋ ਕਿਹੜੀ ਸ਼ੈ ਏ, ਇੰਨਾ ਬਾਜ਼ਾਰ ਉਲਟ ਹੋਵੇ, ਮੈਂ ਕਿਹਾ 200-300 ਲੋਕ ਖੜੇ ਹੋਣ, 200-300 ਦੁਕਾਨਾਂ ਬੰਦ ਕਰਕੇ ਉਹ ਦੁਕਾਨ ਖੁੱਲੀ ਹੈ। ਮਾਰਕੀਟ ਐਸੋਸੀਏਸ਼ਨ ਦੀ ਰੱਤਾ ਪਰ ਉਹਨਾਂ ਨੂੰ ਕਦਰ ਨਹੀਂ ਹੈ ਤੇ ਨਾ ਉਹਨਾਂ ਨੂੰ ਕਿਸੇ ਗੱਲ ਦਾ ਡਰ ਹੈ।
ਧੰਨਵਾਦ, ਜੈ ਹਿੰਦ।
ਇਹਦੇ ਮਗਰ ਬੋ ਆ ਰਹੀ ਸਾਜ਼ਿਸ਼, ਕਿਸੇ ਨਾ ਕਿਸੇ ਅਫਸਰ ਦਾ ਜਾਂ ਰਾਜਨੀਤੀ ਦੀ ਸਾਜ਼ਿਸ਼ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਆਪਾਂ ਸਾਰੇ ਇਕੱਠੇ ਹੋਈਏ, ਉਹ ਵੀ ਦੁਕਾਨ ਨੂੰ ਮੰਨਣਾ ਚਾਹੀਦਾ ਨਾ। ਤੁਸੀਂ ਉਹਨਾਂ ਨੂੰ ਕੋਈ ਡਰ ਨਹੀਂ, ਅਸੀਂ ਬੰਦ ਕੀਤੀ ਹੋਈ, ਉਹਨਾਂ ਦੀ ਖੁੱਲ੍ਹੀ ਹੈ। ਦੇਖੋ ਆਪਣੇ ਪੰਜਾਬ ਦੇ ਵਿੱਚ ਸਾਡੇ ਹਾਲਾਤ ਕੀ ਹੋ ਗਏ ਹੈ।
ਗਣੇਸ਼ ਨਗਰ ਮਾਰਕੀਟ ਐਸੋਸੀਏਸ਼ਨ ਵੱਲੋਂ ਜੋ ਅੱਜ ਸਮੁੱਚੇ ਤੌਰ ਤੇ ਆਪਣੀਆਂ ਦੁਕਾਨਾਂ ਬੰਦ ਕਰਕੇ ਜੀਵ ਹੱਤਿਆ ਦੇ ਖਿਲਾਫ ਇੱਕ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ, ਉਹਦੇ 'ਚ ਅਸੀਂ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਕਾਂਗਰਸ ਦਾ ਉਪਾਧਿਅਕਸ਼ ਹੋਣ ਦੇ ਨਾਤੇ ਗਣੇਸ਼ ਨਗਰ ਮਾਰਕੀਟ ਨੂੰ ਆਪਣਾ ਸਮਰਥਨ ਕਰਦੇ ਹਾਂ, ਕਿਉਂਕਿ ਇਲਾਕਾ ਨਿਵਾਸੀਆਂ ਦੀ ਜੋ ਗੱਲ ਸੀ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਜਿਹੜੀ ਮਾਰਕੀਟ ਗਣੇਸ਼ ਨਗਰ ਮਾਰਕੀਟ ਹੈ, ਇਹਦੇ 'ਚ ਧਾਰਮਿਕ ਸਥਾਨ ਹੈ, ਸ੍ਰੀ ਗੁਰਦੁਆਰਾ ਸਾਹਿਬ ਵੀ ਹੈ ਤੇ ਮੰਦਿਰ ਸਾਹਿਬ ਵੀ ਹੈ। ਇਸ ਮਾਰਕੀਟ ਵਿੱਚ ਗੁਰਦੁਆਰੇ ਔਰ ਮੰਦਿਰ ਦੇ ਬਿਲਕੁਲ ਨਜ਼ਦੀਕ ਵਿੱਚ ਹੀ ਮੀਟ ਦੀਆਂ ਦੁਕਾਨਾਂ ਵੀ ਹਨ ਤੇ ਸ਼ਰਾਬ ਦੇ ਠੇਕੇ ਵੀ ਹਨ, ਜਿੱਥੇ ਸ਼ਰਾਬ ਦਾ ਠੇਕਾ ਤੇ ਮੀਟ ਦੀ ਦੁਕਾਨਾਂ ਵੀ ਦਿਨੋਂ ਦਿਨ ਵਧੀਆਂ ਜਾ ਰਹੀਆਂ ਨੇ। ਮਾਰਕੀਟ ਦੀ ਮੰਗ ਸੀ ਕਿ ਪ੍ਰਸ਼ਾਸਨ ਇਹਨਾਂ ਨੂੰ ਕਿਉਂ ਮਨਜ਼ੂਰੀ ਦੇ ਦਿੰਦਾ ਹੈ, ਜੀਵ ਹੱਤਿਆ ਕਿਉਂ ਹੋ ਰਹੀ, ਇੱਕ ਜੀਵ ਦੇ ਸਾਹਮਣੇ ਜੀਵ ਦੂਜੇ ਜੀਵ ਦੀ ਹੱਤਿਆ ਕਿਉਂ ਹੋ ਰਹੀ ਹੈ, ਜੋ ਕਿ ਗੈਰ ਕਾਨੂੰਨੀ ਹੈ। ਜੀਵ ਹੱਤਿਆ ਵਿਰੋਧ ਵਿੱਚ ਅੱਜ ਸਮੂਹ ਮਾਰਕੀਟ ਵੱਲੋਂ ਦੁਕਾਨਾਂ ਬੰਦ ਕਰਕੇ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਸਰਕਾਰ ਨੂੰ ਮੰਗ ਕੀਤੀ ਗਈ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਮੰਗ ਕੀਤੀ ਗਈ ਹੈ, ਸ਼ਹਿਰ ਦੇ ਡੀਸੀ ਨੂੰ ਅਤੇ ਨਗਰ ਨਿਗਮ ਕਮਿਸ਼ਨਰ ਨੂੰ ਮੰਗ ਕੀਤੀ ਗਈ ਹੈ ਕਿ ਇਹ ਜੋ ਹੋ ਰਿਹਾ ਗਲਤ ਹੋ ਰਿਹਾ ਹੈ, ਇਹਨਾਂ ਨੂੰ ਠੇਕੇ ਖੋਲ੍ਹਣ ਦੀ, ਮੰਦਰ ਦੇ ਨਜ਼ਦੀਕ ਤੇ ਗੁਰੂ ਘਰ ਦੇ ਨਜ਼ਦੀਕ ਠੇਕੇ ਖੋਲ੍ਹਣ ਦੀ ਤੇ ਮੀਟ ਦੀ ਦੁਕਾਨਾਂ ਖੋਲ੍ਹਣ ਦੀ ਕਿਹਨੇ ਮਨਜ਼ੂਰੀ ਦਿੱਤੀ ਹੈ? ਜਿਹਨੇ ਵੀ ਮਨਜ਼ੂਰੀ ਦਿੱਤੀ ਹੈ, ਅਸੀਂ ਉਹਦੀ ਜਾਂਚ ਦੀ ਮੰਗ ਕਰਦੇ ਹਾਂ ਅਤੇ ਸ਼ਹਿਰ ਦੇ ਡੀਸੀ ਨੂੰ ਮੰਗ ਕਰਦੇ ਹਾਂ ਕਿ ਤੁਸੀਂ ਆਪ ਹਸਤକ୍ଷੇਪ ਕਰਕੇ ਇਸ ਮਾਰਕੀਟ ਦਾ ਜੋ ਮੁੱਦਾ ਹੈ ਇਹਨੂੰ ਖਤਮ ਕੀਤਾ ਜਾਵੇ ਅਤੇ ਦੋਨੋਂ ਜਿਹੜੀ ਉਹ ਮੀਟ ਐਸੋਸੀਏਸ਼ਨ ਵੀ ਹੈਗੀ ਹੈ ਤੇ ਲੋਕੀ ਦੁਕਾਨਦਾਰ ਉਹਦੇ ਵਿੱਚ ਬਿਠਾ ਕੇ ਇਹ ਮੁੱਦੇ ਨੂੰ ਬਿਨਾਂ ਕਿਸੇ ਝਗੜੇ ਤੋਂ ਸਮਾਪਤ ਕਰ ਦਿੱਤਾ ਜਾਵੇ।
ਵਿਨੈ ਜੀ, ਜਦੋਂ ਇਸ ਦੁਕਾਨ ਦੇ ਉੱਪਰ ਬੋਰਡ ਲੱਗ ਰਿਹਾ ਸੀ ਮੀਟ ਸ਼ਾਪ ਦਾ ਜਿਹੜਾ ਲੱਗਿਆ ਵਾ, ਇਹ 'ਚ ਉਸ ਚੀਜ਼ ਨੂੰ ਲੈ ਕੇ ਜਦੋਂ ਵਿਰੋਧ ਨਹੀਂ ਚੁੱਕਿਆ ਮੁਹੱਲੇ ਵਾਸੀਆਂ ਨੇ?
ਇਲਾਕਾ ਨਿਵਾਸੀਆਂ ਨੇ ਇਸ ਸੰਬੰਧੀ 'ਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਤੇ ਇਲਾਕੇ ਦੇ ਐਸਐਚਓ ਨੂੰ ਵੀ ਇੱਕ ਕੰਪਲੇਂਟ ਦਿੱਤੀ ਹੈ, ਲੇਕਿਨ ਉਸ ਕੰਪਲੇਂਟ ਦਾ ਅਜੇ ਤੱਕ ਕੋਈ ਹੱਲ ਨਹੀਂ ਹੋਇਆ, ਜਿਸ ਕਰਕੇ ਅੱਜ ਮਜਬੂਰਨ ਸਾਰੇ ਦੁਕਾਨਦਾਰਾਂ ਨੂੰ ਮਾਰਕੀਟ ਬੰਦ ਕਰਨੀ ਪੈ ਰਹੀ ਹੈ। ਜਿੱਥੇ ਕਾਂਗਰਸ ਵੱਲੋਂ ਸਮਰਥਨ ਦਿੱਤਾ ਗਿਆ, ਉੱਥੇ ਭਾਜਪਾ ਵੱਲੋਂ ਸਮਰਥਨ ਦਿੱਤਾ ਗਿਆ, ਅਲੱਗ-ਅਲੱਗ ਜਥੇ ਪ੍ਰਤੀਨਿਧੀਆਂ ਨੂੰ ਸਮਰਥਨ ਦਿੱਤਾ ਗਿਆ ਹੈ। ਅਸੀਂ ਸਮੁੱਚੇ ਇਲਾਕਾ ਨੂੰ ਹੁੰਦੇ ਕਹਿੰਦੇ, ਅਸੀਂ ਹਰ ਧਰਮ ਦੀ ਕਦਰ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਅਸੀਂ ਇਹ ਚਾਹੁੰਦੇ ਕਿ ਜੀਵ ਹੱਤਿਆ ਨਹੀਂ ਹੋਣੀ ਚਾਹੀਦੀ।
ਲੇਕਿਨ ਹੁਣ ਤੁਸੀਂ ਕੌਂਸਲਰ, ਮੌਜੂਦਾ ਕੌਂਸਲਰ ਵੀ ਤੁਹਾਡੇ ਵਿਚਕਾਰ ਬੈਠੇ ਨੇ, ਲੇਕਿਨ ਤੁਹਾਡੀ ਮੰਗ ਕੀ ਹੈ? ਹੁਣ ਇੱਥੇ ਤੁਸੀਂ ਧਰਨੇ ਤੇ ਮੌਜੂਦ ਹੈਗੇ, ਕਦੋਂ ਤੱਕ ਧਰਨਾ?
ਅਸੀਂ ਚਾਹੁੰਦੇ ਹਾਂ ਕਿ ਤੁਸੀਂ ਦੁਕਾਨਾਂ ਖੋਲ ਰਹੇ ਹੋ, ਜਿਹੜੀ ਦੁਕਾਨਾਂ ਖੋਲ ਰਹੇ ਹੋ, ਹੋਰ ਵੀ ਰੋਜ਼ਗਾਰ ਹੈਗੇ ਆ, ਜੀਵ ਹੱਤਿਆ ਕਿਉਂ ਹੋ ਰਹੀ ਹੈ? ਅਸੀਂ ਜੀਵ ਹੱਤਿਆ ਦੇ ਖਿਲਾਫ ਹਾਂ। ਅਸੀਂ ਜੀਵ ਹੱਤਿਆ ਕਰਕੇ ਅਸੀਂ ਰੋਸ ਪ੍ਰਦਰਸ਼ਨ ਦਾ ਸਮਰਥਨ ਕਰਦੇ ਹਾਂ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਜੀ?
ਭੁਪਿੰਦਰ ਰੌਕੀ ਜੀ।
ਜੀ, ਕੀ ਮਾਮਲਾ ਕੀ ਹੈਗਾ? ਸਾਰੇ ਮਹੱਲਾ ਨਿਵਾਸੀ ਤੁਸੀਂ ਇਕੱਠੇ ਹੋਏ ਹੋ ਗਣੇਸ਼ ਨਗਰ ਦੇ ਵਿੱਚ।
ਮਾਮਲਾ ਕੋਈ ਇਸ਼ੂ ਹੈ ਨਹੀਂ, ਹੈ ਵੀ ਬਹੁਤ ਵੱਡਾ ਹੈ ਵੀ ਇੱਥੇ ਇੱਕ ਗਣੇਸ਼ ਨਗਰ ਮੰਦਿਰ ਰੋਡ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਇਸ ਰੋਡ ਦਾ ਨਾਮ ਗਣੇਸ਼ ਨਗਰ ਮੰਦਿਰ ਰੋਡ ਹੈ, ਗਣੇਸ਼ ਨਗਰ ਮੰਦਿਰ ਰੋਡ। ਉਹ ਪਰਲੇ ਪਾਸੇ ਇੱਧਰ ਮੰਦਿਰ ਹੈ, ਇੱਧਰ ਗੁਰਦੁਆਰਾ ਹੈ। ਇੱਥੇ ਇੱਕ ਇਹ ਮੀਟ ਦੀ ਦੁਕਾਨ ਖੁੱਲ੍ਹ ਰਹੀ ਹੈ ਮੰਦਿਰ ਦੇ ਨੇੜੇ, ਜਿਹਦੇ ਕਰਕੇ ਸਾਡਾ ਮੁਹੱਲਾ ਸਮਾਜ ਇਕੱਠਾ ਹੋਇਆ ਹੈ। ਉਹਦੀ ਵਿਰੋਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਕਿ ਜਿਹੜੀ ਕਿ ਇਹ ਚੀਜ਼ ਧਾਰਮਿਕ ਸਥਾਨਾਂ ਦੇ ਨੇੜੇ ਨਹੀਂ ਹੋਣੀ ਚਾਹੀਦੀ। ਬਸ ਆਹ ਮਾਮਲਾ।
ਨਾਲ ਸ਼ਰਾਬ ਦਾ ਵੀ ਦੁਕਾਨ ਹੈ।
ਨਹੀਂ ਨਹੀਂ, ਛੱਡੋ, ਵਿਸ਼ੇ ਨਾ ਬਦਲੋ, ਜਿਹੜੀ ਗੱਲ ਉਹੀ ਹੈ ਨਾ, ਵਿਸ਼ੇ ਤੇ ਚੱਲਣ ਦਿਓ। ਹਾਂ, ਅਸੀਂ ਉਹਦੇ ਮਤਲਬ ਵਿਅਕਤੀ ਦੇ ਖਿਲਾਫ ਨਹੀਂ, ਕਿਸੇ ਧਰਮ ਦੇ ਖਿਲਾਫ ਨਹੀਂ, ਕਿਸੇ ਮਜ਼ਹਬ ਦੇ ਖਿਲਾਫ ਨਹੀਂ। ਅਸੀਂ ਉਹਦਾ ਸਹਿਯੋਗ ਕਰਨ ਵਾਸਤੇ ਬੈਠੇ ਹਾਂ। ਜਿਹੜਾ ਦੁਕਾਨਦਾਰ ਖੋਲ੍ਹਿਆ, ਉਹਨਾਂ ਕਹਾ ਵੀ ਮੀਟ ਦੀ ਦੁਕਾਨ ਨਾ ਖੋਲ੍ਹ, ਹੋਰ ਜਿਹੜਾ ਮਰਜ਼ੀ ਕੰਮ ਕਰ ਲੈ, ਜਿੱਥੇ ਤੈਨੂੰ ਲੋੜ ਹੈ ਸਾਨੂੰ, ਅਸੀਂ ਤੇਰੀ ਹੈਲਪ ਕਰਾਂਗੇ।
ਜਦੋਂ ਦੁਕਾਨ ਦੇ ਉੱਪਰ ਬੋਰਡ ਲੱਗ ਰਿਹਾ ਸੀ ਜਾਂ ਦੁਕਾਨ ਜਦੋਂ ਖੁੱਲੀ ਹੈ, ਉਦੋਂ ਕੀ ਕਹਿ ਕੇ ਦੁਕਾਨ ਖੁਲਵਾਈ ਗਈ ਹੈ? ਕਿਸ ਤਰ੍ਹਾਂ ਦੁਕਾਨ ਖੁੱਲੀ ਹੈ ਉਹਨਾਂ ਨੇ ਕਿਹਾ?
ਬ੍ਰਦਰ, ਮੈਨੂੰ ਸੌਰੀ, ਮੈਨੂੰ ਪਤਾ ਨਹੀਂ ਕੀ ਚੀਜ਼ ਦਾ। ਦੇਖੋ, ਮੈਂ ਤਾਂ ਹਾਂ, ਅਸੀਂ ਹੋਰ ਸੇਵਾ ਲੱਗੇ ਰਹਿੰਦੇ, ਸਾਨੂੰ ਤਾਂ ਹੁਣ ਪਤਾ ਲੱਗਿਆ। ਅਸੀਂ ਇਸ ਮੁਹੱਲੇ 'ਚ ਰਹਿੰਦੇ ਹਾਂ, ਮਗਰ ਇਹ ਨਹੀਂ ਪਤਾ ਕੀ ਕਹਿ ਕੇ ਦੁਕਾਨ ਖੁਲਾਈ। ਇਹ ਦੁਕਾਨਦਾਰ ਨੂੰ ਪਤਾ ਜਾਂ ਮਾਲਕ ਨੂੰ ਪਤਾ।
ਦੁਕਾਨ ਕਿਰਾਏ ਤੇ ਜੀ?
ਹਾਂਜੀ।
ਦੁਕਾਨ ਕਿਰਾਏ ਤੇ?
ਪਤਾ ਨਹੀਂ, ਉਹ ਪੁੱਛ ਸਕਦਾ ਦੁਕਾਨਦਾਰ ਖੜਾ ਵੀ ਦੁਕਾਨ ਕਿਰਾਏ ਤੇ ਕਿ ਆਪਣੀ ਹੈ। ਹਾਂ, ਉਹ।